ਲੱਭੇ ਨਹੀਂ ਕਿੰਨੇ ਟੌਪਸ ਕਿਤੇ?
ਨਾ ਜੀ, ਮੈਨੂੰ ਤਾਂ ਕਿਤੇ ਨਹੀਂ ਲੱਭਿਆ ਹੈਗਾ, ਮੈਂ ਤਾਂ ਸਾਰੇ ਪਾਸੇ ਲੱਭ ਲਿਆ।
ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰ, ਹੋਰ ਆ ਜਾਣਗੇ ਟੌਪਸ ਤਾਂ, ਕੋਈ ਗੱਲ ਨਹੀਂ।
ਤੁਹਾਡੇ ਹੁੰਦੇ ਮੈਨੂੰ ਕਾਹਦੀ ਫਿਕਰ ਕਰਨ ਦੀ ਲੋੜ ਆ ਗਈ? ਪਰ ਫਿਰ ਵੀ ਕਹਿੰਦੇ ਨਹੀਂ ਹੁੰਦੇ ਵੀ ਸੋਨਾ ਤਾਂ ਲੱਭਿਆ ਵੀ ਮਾੜਾ ਤੇ ਖੋਇਆ ਵੀ ਮਾੜਾ।
ਮੇਰੀ ਗੱਲ ਸੁਣ, ਤੂੰ ਤਾਂ ਨਾਲ ਤਾਂ ਰਮਨ ਨੂੰ ਤਿਆਰ ਕਰਦੇ ਸਕੂਲ ਛੱਡਿਓ, ਮੁੰਡਾ ਨਾ?
ਮੁੰਡਾ ਤਾਂ ਜੀ ਅੱਜ ਉਹਨੂੰ ਠੰਡ ਜਿਹੀ ਲੱਗੀ ਪਈ ਹੈਗੀ ਆ, ਤੁਹਾਨੂੰ ਪਤਾ ਵੀ ਧੁੰਦਾਂ ਇੰਨੀਆਂ ਪੈਂਦੀਆਂ ਨੇਗੀਆਂ। ਮੈਂ ਉਹਨੂੰ ਨਾ ਇੱਕ ਦੋ ਦਿਨਾਂ ਦੀ ਛੁੱਟੀਆਂ ਕਰਾਤੀਆਂ, ਮੈਂ ਕਿਹਾ ਚੱਲ ਕੋਈ ਨਾ, ਠੀਕ ਹੋ ਜਾਊਗਾ ਫਿਰ ਭੇਜ ਦਾਂਗੇ।
ਚੱਲ ਤੂੰ ਐ ਕਰ, ਆਹ ਟੌਪਸ ਇਹ ਵੀ ਨਾ ਕਿਤੇ ਗੇਰ ਗੁਰ ਲਈ ਇਹਨੂੰ, ਨਾਲੇ ਕੰਨ ਤੇਰਾ ਬੁਰਾ ਲੱਗਦਾ ਕੱਲਾ, ਇਹਨੂੰ ਸਾਂਭ ਲੈ ਤੂੰ ਆਪਦਾ, ਕੁੜੀ ਨੂੰ ਤਿਆਰ ਕਰ, ਠੀਕ ਹੈ ਨਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੁੜੀ ਨੂੰ ਤਾਂ ਤਿਆਰ ਮੈਂ ਕਰ ਦਿੰਨੀ ਆ। ਤੇ ਆਹ ਮਾੜਾ ਜਿਹਾ ਨਾ ਮੈਂ ਤੁਹਾਨੂੰ ਐਂ ਕਹਿੰਦੀ ਸੀ, ਆਹ ਤੁਹਾਡੀ ਪੱਗ ਤੇ ਕੀ ਚਿੱਟੇ ਚਿੱਟਾ ਜਿਹਾ ਲੱਗਿਆ ਪਿਆ, ਉਹ ਸੀਸੇ ਵਿੱਚ ਦੀ ਦੇਖੋ, ਐਂ ਨਹੀਂ ਪਤਾ ਲੱਗਣਾ ਤੁਹਾਨੂੰ।
ਹਾਂ, ਘੜ ਜਾ, ਮੈਂ ਦੇਖਦਾ। ਕਿਰਨਾ ਬੇਬੇ ਦੇ ਕਮਰੇ 'ਚ ਕੀ ਕਰਨ ਗਈ ਹੈ? ਦੇਖਾਂ ਤਾਂ ਸਹੀ।
ਲੈ ਦੇਖ ਲਾ ਬੁੜੀਏ, ਕਰਦੀ ਹੁੰਨੀ ਆ ਨਾ ਤੀ ਪੰਜ ਜਿਹੀ, ਤੇਰੇ ਵਰਗੀ ਨੂੰ ਮੈਂ ਕਿੱਥੇ ਜਾਣਦੀ ਆ। ਹਜੇ ਤਾਂ ਤੂੰ ਮੈਨੂੰ ਜਾਣਦੀ ਨਹੀਂ ਵੀ ਮੈਂ ਕੀ ਕਰ ਸਕਦੀ ਆ। ਇੱਕ ਤਾਂ ਟੌਪਸ ਲੈ ਗਿਆ ਸੈਰੀ ਤੇ ਦੂਜਾ ਟੌਪਸ ਨਿਕਲੂਗਾ ਬੁੜੀ ਦੇ ਹੱਡਾਂ ਵਿੱਚ ਦੀ। ਲੈ।
ਇਹ ਬੇਬੇ ਦੇ ਕਮਰੇ 'ਚ ਕੀ ਲੁਕੋ ਰਹੀ ਹੈ ਟੌਪਸ? ਦੇਖਦਾ। ਕਿਰਨਾ,
ਹਾਂਜੀ।
ਹੋ ਗਈ ਰਮਨ ਤਿਆਰ?
ਹਾਂਜੀ ਹਾਂਜੀ, ਕਰਤੀ ਤਿਆਰ, ਆ ਜਾ ਪੁੱਤ।
ਲਿਆ, ਬਹੁਤ ਟਾਈਮ ਲਾਤਾ ਤੂੰ ਵੀ।
ਲੈ ਫੜੋ।
ਸਕੂਲ ਦਾ ਟਾਈਮ ਆ ਰਿਹਾ, ਮੈਨੂੰ ਹੋਰ ਵੀ ਬਹੁਤ ਕੰਮ ਨੇ। ਆਏ ਪੁੱਤ।
ਧਿਆਨ ਨਾਲ ਜਾਇਓ।
ਉਹਨੂੰ ਦਵਾਈ ਦਵੂਈ ਦੇ ਦੀ ਮੁੰਡੇ ਨੂੰ ਚੱਜ ਨਾਲ।
ਉਹਦਾ ਫਿਕਰ ਨਾ ਕਰੋ ਜੀ, ਪਤਾ ਮੈਨੂੰ, ਉਹ ਤਾਂ ਆਰਾਮ ਨਾਲ ਪਿਆਗਾ, ਉਹਨੂੰ ਠਾਲ ਕੇ ਮੈਂ ਆਪੀ ਦਵਾਈ ਦੇ ਦੇਣੀ ਆ।
ਹਾਂ, ਨਹੀਂ ਬੇਬੇ ਛੱਡੇ ਦੇ ਹੁਣ ਆਏ ਨਹੀਂ ਪਤਾ ਉਹ ਕਿੰਨਾ ਕੁ ਟਾਈਮ ਲਾ ਕੇ ਉਹ ਤਾਏ ਕੇ, ਤੈਨੂੰ ਪਤਾ ਹੀ ਹੈ ਫਿਰ ਕੁੜੀ ਲੇਟ ਹੋ ਰਹੀ ਆ ਨਾ।
ਤੁਹਾਨੂੰ ਪਤਾ ਤਾਂ ਹੈਗਾ ਮਾਂ ਦਾ, ਉਹ ਤਾਂ ਇੱਕ ਵਾਰੀ ਬੈਠ ਜਾਂਦੀ ਹੈ ਜਿੱਥੇ, ਉੱਥੋਂ ਨਹੀਂ ਫਿਰ ਹਿੱਲਦੀ ਹੈਗੀ।
ਹੋਰ ਆਏ ਪੁੱਤ, ਆਏ ਰਮਨ ਹੈ।
ਜਾਓ ਤੁਸੀਂ ਛੱਡਿਓ।
ਚੱਲ ਤੂੰ ਕਰ ਲੈ ਕੰਮ ਧੰਦਾ, ਤੈਨੂੰ ਮੈਂ ਛੱਡ ਕੇ ਆਇਆ ਨੂੰ।
ਠੀਕ ਹੈ ਜੀ। ਮੈਂ ਤਾਂ ਇਹੋ ਜਿਹਾ ਕੰਮ ਕਰੂੰਗੀ ਨਾ, ਸਾਰੀ ਜ਼ਿੰਦਗੀ ਯਾਦ ਰੱਖੇਗਾ ਤੂੰ।
ਪੁੱਤ ਆ ਜਾ, ਮੇਰਾ ਪੁੱਤ ਆ ਜਾ, ਆ ਜਾ, ਮੈਂ ਛੱਡ ਕੇ ਆਵਾਂ। ਲੈ ਬੇਬੇ ਵੀ ਆ ਗਈ।
ਮੈਂ ਛੱਡਿਆ ਨਹੀਂ ਪੁੱਤ।
ਨਾ ਤੂੰ ਕਿੱਥੇ ਗਈ ਸੀ ਬੇਬੇ?
ਮੈਂ ਤਾਂ ਉਹ ਤੈਨੂੰ ਪਤਾ ਤੇਰਾ ਤਾਇਆ ਬੁੜਾ ਜਾ, ਉਹ ਢਿੱਲਾ ਜਾਤੀ, ਉਹਦਾ ਪਤਾ ਲੈਣ ਗਈ ਤੀ।
ਮੇਗੇ ਕੇ
ਮੇਘੇ ਤਾਏ ਕੇ ਆਹੋ।
ਲੈ, ਚੱਲ ਮੈਂ ਛੱਡ ਕੇ ਆਣਾ ਇਹਨੂੰ, ਛੱਡ ਕੇ ਆਉਣਾ ਰਮਨ ਨੂੰ।
ਅੱਜ ਤੂੰ
ਮੈਂ ਤਾਂ ਕੱਦਾ ਦੇਖ ਰਿਹਾ ਤੈਨੂੰ, ਮੈਂ ਹੁਣ ਵੀ ਆਈ, ਤੂੰ ਹੁਣ ਵੀ ਆਈ।
ਮੁੰਡਾ ਨਹੀਂ ਗਿਆ ਅੱਜ?
ਮੁੰਡਾ ਤਾਂ ਬੇਬੇ ਢਿੱਲਾ ਜਿਹਾ ਹੋ ਰਿਹਾ, ਕਰਨਾ ਕਹਿੰਦੀ ਰਹਿਣ ਦੇ ਹਾਲੇ ਇੱਕ ਦੋ ਦਿਨ, ਕਹਿੰਦੀ ਫੇਰ ਛੱਡੇ। ਮੈਂ ਕਿਹਾ ਚੱਲ ਠੰਡਾ ਕੋਈ ਗੱਲ ਨਹੀਂ।
ਚੱਲ ਕੋਈ ਨਾ, ਉਹਨੂੰ ਆਰਾਮ ਕਰ ਲਾਂਦੇ ਕੋਈ ਨਾ।
ਹਾਂ, ਮੈਂ ਛੱਡ ਕੇ ਆਇਆ, ਤੂੰ ਇਤਨੇ ਕੰਮ ਧੰਦਾ ਕਰਾ ਲਾ ਉਹਦੇ ਨਾਲ।
ਠੀਕ ਹੈ ਪੁੱਤ।
ਆਏ ਪੁੱਤ।
ਲੈ, ਉਹ ਆਉਂਦੀ ਆ ਬੁੜੀ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਡਰਾਮਾ ਸ਼ੁਰੂ ਕਰ ਹੀ ਦਵਾਂ। ਹਾਏ, ਦੇਖੀ, ਪਤਾ ਨਹੀਂ ਮੈਂ ਤਾਂ ਕਿੱਥੇ ਰੱਖ ਕੇ ਭੁੱਲ ਗਈ।
ਨਾ ਤੂੰ ਤੜਕੀ ਸੱਤਲ ਫਸਾਈ ਬੈਠੀ ਹੈ, ਕੀ ਹੋ ਗਿਆ?
ਤੈਨੂੰ ਸੱਥਣ ਦੀ ਨਾਗਾ, ਮੇਰੀ ਤਾਂ ਜਾਨ ਨਿਕਲੀ ਪਈ ਹੈਗੀ।
ਹਾਂ, ਕਿਉਂ, ਕੀ ਹੋ ਗਿਆ?
ਲੈ, ਕਹਿੰਦੀ ਕੀ ਹੋਇਆ? ਜੇ ਤਾਂ ਤੂੰ ਘਰੇ ਬੈਠੀ ਹੋਵੇਂ ਤਾਂ ਤਾਂ ਤੈਨੂੰ ਪਤਾ ਲੱਗੇ ਵੀ ਕਿਹੜੇ ਵੇਲੇ ਡੱਡਾਂ ਪਾਣੀ ਪੀਂਦੀਆਂ ਨੇ। 24 ਘੰਟੇ ਤਾਂ ਘਰੋਂ ਬਾਹਰ ਰਹਿੰਦੀ ਹੈਗੀ।
ਨਹੀਂ, ਮੈਂ ਤਾਂ ਸੌ ਕਿਸੇ ਦੇ ਦੁੱਖ ਦੇ ਸੁੱਖ ਤੇ ਜਾਣਾ ਹੁੰਦਾਗਾ। ਹੁਣ ਮੈਂ ਇਹ ਤਾਂ ਸਾਰਾ ਦਿਨ ਤੇਰੇ ਨਾਲ ਬੈਠੀ ਰਹਾਂ ਗੋਡੇ ਨਾਲ ਗੋਡਾ ਲਾ ਕੇ।
ਹਾਂ, ਲੋਕਾਂ ਦਾ ਦੁੱਖ ਦਾ ਸੁੱਖ ਦਾ ਦੇਖੀ ਜਾਈ, ਇੱਧਰ ਘਰ ਦੇ ਵੱਲ ਨਾ ਝਾਤੀ ਮਾਰੀ ਵੀ ਘਰੇ ਕੀ ਹੋ ਰਿਹਾ।
ਘਰੇ ਕੀ ਹੋ ਗਿਆ, ਦੱਸ ਫਿਰ।
ਆ ਮੇਰੇ ਟੋਪਸ ਪਤਾ ਨਹੀਂ ਕਿੱਥੇ ਖਾਨੀ, ਤੇਰੇ ਕਮਰੇ 'ਚ ਹੋਣਗੇ, ਉੱਥੇ ਮੈਂ ਤਾਂ ਦੇਖੂੰਗੀ।
ਕਹ ਮੇਰੇ ਕਮਰੇ 'ਚ ਕਾਹਤੋਂ ਦੇਖੇਂਗੀ? ਕੀ ਗੱਲ ਆ, ਇੰਨੇ ਸਾਲ ਹੋ ਗਏ, ਅੱਗੇ ਤਾਂ ਤੂੰ ਮੇਰੇ ਕਮਰੇ 'ਚ ਟੂਮਾ ਦੇਖਣ ਨਹੀਂ ਵੜੀ।
ਮੈਂ ਤਾਂ ਸਾਰੇ ਪਾਸੇ ਲੱਭ ਲਏ, ਮੇਰੇ ਕਮਰੇ 'ਚ ਵੀ ਲੱਭ ਲਏ, ਪਾਈ ਪਾਈ ਕਰਕੇ ਲੱਭ ਲਏ, ਮੈਨੂੰ ਤਾਂ ਕਿਤੋਂ ਨਹੀਂ ਲੱਭੇ ਹੈਗੇ।
ਅੱਛਾ, ਹੁਣ ਤੇਰਾ ਮਤਲਬ ਇਹ ਹੈ ਵੀ ਮੈਨੂੰ ਚੋਰ ਕਹਿੰਦੀ ਆ ਵੀ ਬੁੜੀ ਨੇ ਲੁਕੋ ਲਏ ਹੈ।
ਮਾਂ, ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਨਾ ਤੇਰੇ ਰੱਤੀ ਭਰ ਵੀ ਵਿਸ਼ਵਾਸ ਨਹੀਂ ਹੈਗਾ। ਜੇ ਤੈਨੂੰ ਐ ਹੋਏਗਾ ਵੀ ਹਾਂ ਮੇਰੇ ਕੋਲ ਨਹੀਂ, ਚੱਲ ਫਿਰ ਤੇਰੇ ਕਮਰੇ ਦੀ ਤਲਾਸ਼ੀ ਲੈਣੇ ਆਗੇ।
ਗੱਲ ਸੁਣ ਲੈ ਨੀ, ਖਬਰਦਾਰ ਹੋ ਜੀ, ਵੱਡੀ ਆਈ ਆ ਮੇਰੇ ਕਮਰੇ ਦੀ ਤਲਾਸ਼ੀ ਲੈਣ ਵਾਲੀ ਹੈ।
ਅੱਛਾ, ਹੁਣ ਤਾਂ ਮੈਂ ਹੀ ਲਊਂਗੀ, ਫਿਰ ਕੱਲ ਨੂੰ ਜਦੋਂ ਮੈਂ ਚਾਰ ਬੰਦੇ ਇਕੱਠੇ ਕਰੂੰਗੀ ਨਾ, ਜੇ ਤੇਰੇ ਕਮਰੇ 'ਚ ਫੇਰ ਨਿਕਲਿਆ ਆ, ਮੂੰਹ ਨਹੀਂ ਰਹਿਣਾ ਤੇਰਾ।
ਨੀ ਨਾਲੇ ਤੇਰੇ ਬੰਦਿਆਂ ਦੀ ਐਸੀ ਤੈਸੀ, ਨਾਲੇ ਤੇਰੀ। ਵੱਡੀ ਆਈ ਆ ਮੇਰੇ ਕਮਰੇ 'ਚ ਬੰਦੇ ਵਾੜਨ ਵਾਲੀ। ਗੁੱਤ ਨੂੰ ਗੇੜਾ ਐਸਾ ਦੇਊਂਗੀ ਨਾ, ਯਾਦ ਰੱਖੇਂਗੀ।
ਹਾਂ, ਮੇਰੀ ਗੁੱਤ ਨੂੰ ਨਾ ਬਲ ਦੇਣ ਵਾਲਾ ਕੋਈ ਜੰਮਿਆ ਨਹੀਂ ਹੈਗਾ। ਆ ਮੂੰਹ ਜਿਹਾ ਆਪਣਾ ਨਾ ਬੰਦ ਰੱਖਿਆ ਕਰ।
ਅੱਛਾ, ਤੇਰੇ ਪਿੱਛੇ ਕਿਤੇ ਮੈਂ ਮੂੰਹ ਤੇ ਚੇਪੀ ਨਾ ਲਾ ਲਾਂ। ਹੁਣ ਤੱਕ ਮੂੰਹ ਬੰਦੇ ਰਿਹਾਗਾ। ਹਾਂ, ਜਿਹੜੀਆਂ ਹੁਣ ਤੂੰ ਕਹਿੰਦੀ ਆ ਕਿ ਤੇਰੇ ਕਮਰੇ 'ਚ ਦੇਖੂੰਗੀ ਨਾ, ਤੈਨੂੰ ਹੁਣ ਤੱਕ ਮੈਂ ਟੂਮਾ ਆ ਨਾ ਕਰਦੀ, ਆ ਹੰਢਾਉਣੀਆਂ ਨਾ ਦਿੰਦੀ। ਹਾਂ।
ਅੱਛਾ, ਮੇਰੀ ਗੱਲ ਸੁਣ ਲਾ ਮਾਂ, ਟੋਪਸ ਤਾਂ ਮੇਰੇ ਤੇਰੇ ਕਮਰੇ ਚੋਂ ਹੀ ਨਿਕਲਣਗੇ, ਤੂੰ ਜਿੱਥੇ ਤੱਕ ਮਰਜ਼ੀ ਭੱਜ ਲਾ।
ਅੱਛਾ, ਲੈ ਫਿਰ ਤੂੰ ਮੇਰੇ ਕਮਰੇ 'ਚ ਵੜ ਕੇ ਦਿਖਾਈ, ਤੇਰੀਆਂ ਲੱਤਾਂ ਮੈਂ ਤੋੜੂ।
ਹਾਂ।
ਨਾਲੇ ਚੋਰ ਨਾਲੇ ਚਤਰਾਈਆਂ ਹੈ, ਕੰਮ ਇਹ ਤੇਰੇ। ਖਬਰਾਂ ਪੇਕਿਆਂ ਨੂੰ ਚਕਾਤੇ ਹੁਣ ਆਹੀ ਜੀ ਤਾਂ ਹੈਗੀਆਂ, ਮਗਰੋਂ ਭੁੱਖੀ ਮਰਦੀ ਤਾਂ ਤੂੰ ਆਈਆਂ।
ਹਾਏ ਓ ਰੱਬਾ, ਮਰ ਜਾਵੇਂ ਮੈਂ, ਓਏ ਮਰ ਜਾ। ਇਹ ਆ ਕੰਜਰੀ ਜਿਹੜੀ ਮੇਰੇ ਲੜ ਲਾਈ ਹੋਈ ਆ। ਮੇਰੀ ਗੱਲ ਸੁਣ ਲੈ ਮਾਂ, ਹੁਣ ਤੂੰ ਕਹਿੰਦੀ ਆ ਨਾ ਪੇਕਿਆਂ ਨੂੰ, ਮੇਰੇ ਪੇਕਿਆਂ ਤੱਕ ਨਾ ਜਾ, ਤੈਨੂੰ ਦੇਖ ਲਈ ਫਿਰ ਮੈਂ ਥਾਣੇ ਉਰੇ ਨਹੀਂ ਛੱਡਦੀ।
ਅੱਛਾ, ਸਾਨੂੰ ਠਾਣਾ ਨਹੀਂ ਦਿੰਦਾ ਹੈਗਾ।
ਹਾਂ,
ਤੂੰ ਵੀ ਨਾ ਫਿਰ ਖਬਰਦਾਰ ਮੇਰੇ ਕਮਰੇ ਤੱਕ ਜਾਨੀ ਹੈ ਤੂੰ। ਮੈਂ ਬੁੜੀ ਦੇ ਕਮਰੇ 'ਚ ਆਹ ਦੇਖੂੰ, ਆਹ ਦੇਖੂੰ, ਤੇਰੀ ਮਾੜੀ ਜਿਹੀ ਚੀਜ਼ ਖੋਈ ਜਾਂਦੀ ਆ ਠੂ ਬੁੜੀ ਦੇ ਕਮਰੇ 'ਚ ਹੈ।
ਮੇਰੇ ਪੇਕਿਆਂ ਨੂੰ ਕਹਿੰਦੀ ਆ ਨਾ, ਸਾਡੇ ਤਾਂ ਮੇਰੇ ਤਾਂ ਪੇਕਿਆਂ ਦੀਆਂ ਗੱਲਾਂ ਹੁੰਦੀਆਂ ਨੇ ਦੂਰ ਦੂਰ ਨਹੀਂ, ਇਹੀ ਤੁਹਾਡੇ ਖਾਨਦਾਨ ਦੇ ਵਿੱਚ ਹੀ ਹੁੰਦੀਆਂ ਨੇ ਚੋਰੀਆਂ ਕਰਨੀਆਂ।
ਹਾਂ ਹਾਂ, ਦੇਖ ਤਾਂ ਸਹੀ, ਅੰਤ ਨਹੀਂ ਆਉਂਦਾ, ਗੱਲਾਂ ਹੁੰਦੀਆਂ ਨੇ ਤੇਰੇ ਪੇਕਿਆਂ ਦੀਆਂ ਗਏ ਘਰਾਂ ਦੀ।
ਹਾਂ, ਚੱਲ ਹੁਣ ਉੱਠ ਖੜ, ਨਾਲ ਲਭਾ ਦੇ ਮੇਰੇ ਬੈਠੀਆਂ।
ਮੈਂ ਨਹੀਂ ਲਵਾਉਂਦੀ, ਗਾਹਾਂ ਜਾ ਕੇ ਕੰਮ ਕਰ।
ਹਾਂ,
ਵੱਡੀ ਆਈ ਹੈਗੀ। ਲੈ ਮੇਰੇ ਕਮਰੇ 'ਚ ਤਾਂ ਮੈਂ ਹੀ ਦੇਖ ਲੈਣੀ ਹੈਗੀ।
ਕੋਈ ਨਾ
ਹਾਂ,
ਨਾ, ਮੈਂ ਨਾਲ ਜਾਊਂਗੀ ਤੇਰੇ ਕਮਰੇ ਦੇ ਵਿੱਚ, ਇਕੱਲੀ ਨੂੰ ਨਹੀਂ ਮੈਂ ਇੱਥੇ ਉਤੋਰਦੀ ਹੈਗੀ। ਤੇਰਾ ਕੀ ਪਤਾ ਫਿਰ ਲੁਕੋ ਕੇ ਕਹਿ ਦਾਂ ਮੈਂ ਵੀ ਇੱਥੇ ਤਾਂ ਹੈ ਹੀ ਨਹੀਂ।
ਅੱਛਾ,
ਚੱਲ ਆ ਜਾ, ਦੋਨੇ ਚੱਲਦੇ ਆਂ।
ਚੱਲ ਚੱਲ ਆ ਜਾ।
ਹਾਂ।
ਚੱਲ ਚੱਲ ਚੱਲ।
ਆ ਜਾ, ਆ ਜਾ ਤੂੰ। ਹਾਂ, ਆ ਜਾ। ਲੈ ਦੇਖ ਲੈ, ਦੇਖ ਲੈ ਕਿਤੇ।
ਤੂੰ ਵੀ ਹੱਥ ਮਾਰ ਲੈ, ਮੇਰੇ ਬਰਾਬਰ ਖੜੀ ਐ।
ਤੇ ਮੈਂ ਕਾਹਤੋਂ ਮਾਰਾਂ ਹੱਥ ਹੈ? ਤਾਂ ਉਸ ਤਾਂ ਤੇਰਾ ਖੋਇਆ ਗਿਆ ਤੇ ਤਲਾਸ਼ੀ ਤਾਂ ਤੂੰ ਲੈਣੀ ਆ ਮੇਰੇ ਕਮਰੇ ਦੀ।
ਆ ਦੇਖ ਲੈ, ਲੈ।
ਅੱਛਾ।
ਆ ਦੱਸ ਹੁਣ ਕਿੱਥੋਂ ਨਿਕਲ ਆਇਆ?
ਨੀ ਤੇਰੇ ਕੀੜੇ ਕਿਉਂ ਨਹੀਂ ਪੈਣਗੇ? ਨੀ ਮੈਂ ਮੇਰੇ ਕਮਰੇ 'ਚ ਦੇਖ ਲੈ ਬੜੀ ਨਾ ਕਰੀ, ਮੈਂ ਤੜਕੇ ਦੀ ਉੱਠੀ ਹੋਈ ਆਂ। ਕਦੇ ਮੈਂ ਕੋਈ ਕੰਮ ਕਰ ਲਿਆ, ਕਦੇ ਕੋਈ ਕਰ ਲਿਆ। ਮੈਂ ਚਾਦਰ ਝਾੜ ਕੇ ਵਸਾਈ, ਹੋਰ ਤਾਂ ਮੈਨੂੰ ਟੌਪਸ ਨਾ ਦਿਸਿਆ।
ਮਾਂ, ਮੇਰੀ ਗੱਲ ਸੁਣ ਲਾ, ਆ ਟੌਪਸ ਹੁਣ ਤੇਰੇ ਕਮਰੇ ਚੋਂ ਨਿਕਲਿਆਗਾ।
ਹਾਂ।
ਹੁਣ ਤੂੰ ਨਾ ਬਾਹਲੇ ਪਰਦੇ ਜੇ ਨਾ ਪਾ, ਕੋਈ ਨਾ ਆ ਜਾਣ ਦੇ ਜੱਗੀ ਨੂੰ।
ਅੱਛਾ।
ਜੇ ਤੇਰੀ ਸੰਗੀ ਜੀ ਨਾ ਨੱਪੀ ਨਾ, ਤੂੰ ਵੀ ਕੀ ਜਾਣੇਗੀ ਮੈਨੂੰ।
ਕੋਈ ਨਾ, ਮੇਰੇ ਜੱਗੀ ਨੂੰ ਪਤਾ ਹੀ ਹੈ ਵੀ ਮੇਰੀ ਮਾਂ ਕਹੀ ਜੀ ਆ।
ਆਹੋ, ਉਹਨੂੰ ਇਹ ਨਹੀਂ ਨਾ ਪਤਾ ਵੀ ਮੇਰੀ ਮਾਂ ਚੋਰ ਆ।
ਹਾਂ। ਅੱਛਾ, ਚੋਰ ਤਾਂ ਤੂੰ ਐ। ਨਹੀਂ, ਚੋਰ ਤਾਂ ਤੂੰ ਐ, ਸਾਨੂੰ ਖਾ ਗਈ ਲੁੱਟ ਕੇ ਹਰਾਂਬੜੇ।
ਆ ਦੇਖ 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 ਕੀ ਲੱਛਣ ਕਰਦੀ ਆ ਹਰਾਂਬੜ ਦੇ।
ਹਾਂ।
ਨਾਲੇ ਤਾਂ ਚੋਰੀ ਕਹਿੰਦੇ ਕੀਤੇ ਹੋਏ ਟੌਪਸ ਅੰਦਰੋਂ ਨਿਕਲੇ ਨੇ, ਉੱਤੋਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਕੋਈ ਨਾ, ਚੱਲ ਹੁਣ ਖੜੀਆਂ ਮੇਰੇ ਸਰਾਣੇ ਚੜੀ।
ਨਾ ਕਿੱਥੇ ਜਾਵਾਂ, ਕਿੱਥੇ ਜਾਵਾਂ?
ਨਾ ਤੈਂ ਕਿੱਥੇ ਜਾਣਾਗਾ? ਨਾ ਮੇਰੀ ਗੱਲ ਸੁਣਦਾ ਮਾਂ, ਤੈਨੂੰ ਸ਼ਰਮ ਨਹੀਂ ਆਈ ਇਹੋ ਜਿਹੇ ਲੱਛਣ ਕਰਦੇ ਨੂੰ?
ਹਾਂ। ਹੱਥ ਪਰਾਂ ਕਰ, ਖਬਰਦਾਰ ਹੋ ਜੀ।
ਅੱਛਾ, ਹਜੇ ਤਾਂ ਮੈਂ ਤੇਰੀ ਬਾਹੀਂ ਫੜੀ ਆ, ਮੇਰਾ ਤਾਂ ਜੀ ਕਰਦਾ ਨਾ ਧੱਕੇ ਦੇ ਕੇ ਬਾਹਰ ਦੇ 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 ਬਾਹਰ ਕੱਢਾਂ ਜੈ ਵੱਡੇ ਦੀ।
ਬੇਬੇ।
ਤੇਰਾ ਬੈਜੇ ਬੇੜਾ ਤੇਰਾ ਹੀ ਜੀ ਦਾ।
ਕੀ ਹੋ ਗਿਆ?
ਹਾਏ ਹਾਏ, ਦੇਖ ਲੈ ਪੁੱਤ, ਹਾਲੇ ਕਹਿੰਦੀ ਕੀ ਹੋ ਗਿਆ।
ਮੇਰੀ ਗੱਲ ਸੁਣ ਲਓ ਜੀ, ਜਿਹੜਾ ਆਪਾਂ ਸਵੇਰੇ ਟੌਪਸ ਲੱਭ ਰਹੇ ਸੀ ਨਾ, ਆਹ ਦੇਖ ਲਓ, ਮਾਂ ਦੇ ਨਾ ਅੰਦਰੋਂ ਨਿਕਲਿਆਗਾ ਕਮਰੇ ਚੋਂ।
ਲਾ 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 ਇਹਦੇ ਚ ਮਾਰ ਕੇ।
ਬੀਬੇ ਦੇ ਕਮਰੇ 'ਚ ਰੋਸ
ਹਾਂ।
ਦੇਖਿਆ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ?
ਲੋ ਪੁੱਤ, ਮੇਰੀ ਗੱਲ ਸੁਣ ਪੁੱਤ।
ਵਿਸ਼ਵਾਸ ਵਿਸ਼ਵਾਸ ਤਾਂ ਕਰਿਆ, ਵਿਸ਼ਵਾਸ ਤਾਂ ਮੈਂ ਖਤਮ ਕਰਤਾ।
ਮੈਂ ਮੇਰੀ ਗੱਲ ਤਾਂ
ਇੱਥੇ ਲਾ ਇਹਦੇ।
ਜੇ ਮੈਂ ਅੱਜ ਤੈਨੂੰ ਨਾ ਦੱਸਦਾ।
ਹਾਂ
ਦੇਖਿਓ, ਮੇਰੀ ਗੱਲ ਸੁਣੋ।
ਪੁੱਤ, ਮੇਰੀ ਗੱਲ ਸੁਣ ਤੂੰ, ਮੇਰੀ ਗੱਲ ਸੁਣ, ਤੇਰੇ ਪਰਦੇ ਤਾਂ ਅੱਜ ਮੈਂ ਖੋਲੂੰ, ਮੈਂ ਖੋਲੂੰ ਲਾਵਾ ਲੁਤਰੀਏ। ਪੁੱਤ, ਮੇਰੀ ਗੱਲ ਸੁਣ, ਉਹ ਕੁੜੀ ਨਾਲ ਅਮਨ ਨਾਲ ਉਹਨੂੰ ਇਹ ਇੰਨਾ ਕੁੱਟਦੀ ਤੀ ਨਾ, ਉਹ ਮੈਂ ਤੇਥੋਂ ਪਰਦੇ ਰੱਖ ਰਹੀ। ਮੈਂ ਇਸ ਵੇਚੀ, ਉਹ ਪੈਸੇ ਇਹਦੇ ਲਵੇ ਨੇ ਨਾ ਵੇਚੀ ਆ ਮੈਂ ਤੈਥੋਂ ਚੋਰੀਓਂ।
ਮੈਂ ਨਾ ਅੱਜ ਅੱਖੀਂ ਦੇਖ ਲਿਆ
ਹਾਂ।
ਆ ਦੇਖ, ਮੇਰੀ ਗੱਲ ਤਾਂ ਸੁਣ ਲਓ।
ਤੈਨੂੰ, ਅੱਖੀਂ ਦੇਖ ਲਿਆ ਤੈਨੂੰ ਮੈਂ, ਤੈਨੂੰ ਅੱਖੀਂ ਦੇਖ, ਅੱਖੀਂ ਦੇਖ ਲਿਆ ਤੈਨੂੰ ਮੈਂ, ਅੱਖੀਂ ਦੇਖ ਲਿਆ ਤੈਨੂੰ ਮੈਂ।
ਲਾ ਲਾ ਲਾ, ਵਧੀਆ ਇਹਦੇ ਹਾਏ ਝਾੜੇ ਦੇ ਗਰਦ ਚੰਗੀ ਤਰ੍ਹਾਂ ਗਰਦ ਝਾੜੇ ਦੀ।
ਤੂੰ ਮੇਰੀ ਧੀ ਨਾਲ ਕੀ ਕੁਛ ਕਰਿਆ ਮੇਰੀ ਧੀ ਨਾਲ?
ਹਾਂ ਹਾਂ,
ਬੋਲ। ਕੁੱਟਦੀ ਰਹੀ ਹੈ ਮੇਰੀ ਰਮਨ ਨੂੰ।
ਚੰਗੀ ਤਰ੍ਹਾਂ ਗਰਦ।
ਮੈਨੂੰ ਐ ਤੁਸੀਂ ਚੱਲ ਮੇਰਾ ਬਸ ਨਹੀਂ, ਮੇਰਾ ਬਸ ਨਹੀਂ ਮੇਰਾ।
ਮਾਂ, ਮਾਂ, ਉਹੀ ਮਾਂ ਆ ਵੇ, ਉਹੀ ਮਾਂ ਆ। ਹਾਂ, ਉਹੀ ਮਾਂ ਆ।
ਮੈਂ ਨਹੀਂ ਰਹਿੰਦੀ ਹੈਗੀ, ਮੈਂ ਤਾਂ ਚੱਲੀ ਆਂ ਆਪਦੇ ਪਿੰਡ ਨੂੰ।
ਹੁਣ ਤਾਂ ਜਾਵੇਂਗੇ, ਲੁੱਟ ਖਸੁੱਟ ਤਾਂ ਅਸੀਂ ਕਰਤੇ।
ਮੈਂ ਨਾ ਸਾਰਾ ਕੁਝ ਦੇਖ ਲਿਆ ਤੀ ਸਵੇਰੇ।
ਲੈ, ਇਹੋ ਜਿਹਾ ਕੀ ਦੇਖ ਲਿਆ ਤੁਸੀਂ? ਤੁਸੀਂ ਤਾਂ ਉਹੀ ਮੇਰੇ ਪਿੱਛੇ ਹੱਥ ਧੋ ਕੇ ਪੈ ਗਏ।
ਫਿਰ ਮੈਂ ਬੇਬੇ ਦੇ ਕਮਰੇ 'ਚ ਕੀ ਦੇਖਦਾ ਸੀ? ਬੇਬੇ ਦੇ ਕਮਰੇ 'ਚ ਕੀ ਲੁਕੋ ਟੌਪਸ ਇਹ ਯਕੀਨ
ਮੈਂ ਇਹ ਕਹਿੰਦੀ ਸੀਗੀ, ਦੇਖਿਓ ਮੈਂ ਤਾਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ ਮਾਂ। ਅੱਜ ਤੋਂ ਬਾਅਦ ਨਹੀਂ ਮੈਂ ਤੁਹਾਨੂੰ ਕੁਝ ਕਹਿੰਦੀ ਹੈਗੀ, ਦੇਖੀ।
ਕਿਉਂ ਕਿੰਨਾ ਮਿੱਠਾ ਘੋਲਦੀ ਆ, ਵੱਡੀ ਆਈ ਆ ਮਾਂ ਦੀ ਬੱਚੀ, ਮਾਂ ਦੀ ਹੋਈ ਹੈਗੀ।
ਚੱਲ ਜਾ ਕੰਮ ਕਰ।
ਉਹ ਕਾਹਨੂੰ ਖਾਨੀਆਂ ਗੇੜੇ ਸਰਕਲਾਂ
ਬੇਬੇ ਤੈਂ ਵੀ ਨਹੀਂ ਦੇ ਲਾ ਹੈ ਜਮੀ ਅੱਜ ਤੱਕ ਮੈਨੂੰ ਕੁਛ ਵੀ ਦੱਸਿਆ ਵੀ ਆਹ ਕੁਛ ਕਰਦੀ ਆ ਕਿਰਨਾ।
ਬੇ ਪੁੱਤ, ਮੈਨੂੰ ਤਾਂ ਐਂ ਤੀ ਵੀ ਤੇਰਾ ਘਰ ਨਾ ਵਸਦਾ ਰਸਦਾ ਉੱਜੜ ਜੇ, ਵੀ ਮਸਾਂ ਵਸਿਆਗਾ, ਵੀ ਚੱਲ ਜਹੀ ਜੀ ਹੈਗੀ ਆ ਟਾਈਮ ਕੱਢੀ ਜਾਈਏ, ਇੰਨੇ ਜਵਾਕ ਗੱਭਰੂ ਹੋ ਜਾਣਗੇ। ਮੈਨੂੰ ਕੀ ਪਤਾ ਤੀ ਵੀ ਇਹ ਕਲੈਣੀ ਇੰਨੀ ਬੰਦੇ ਖਾਣੀ, ਇਹਨੇ ਤਾਂ ਲਹੂ ਪੀ ਰੱਖਿਆਗਾ। ਵਧੀਆ ਲਾਈਆਂ ਪੁੱਤ।
ਸ਼ੱਕ ਤਾਂ ਮੈਨੂੰ ਇੱਕ ਦੋ ਵਾਰੀ ਪਹਿਲਾਂ ਹੋ ਗਿਆ ਸੀ ਬੇਬੇ, ਪਰ ਮੈਂ ਵੀ ਐਂ ਡਰਦਾ ਸੀ, ਚੱਲ ਮੈਂ ਕਿਹਾ ਮੇਰੀ ਬੇਬੇ ਬਿਮਾਰ ਰਹਿੰਦੀ ਆ, ਉਹ ਤੋਂ ਵੀ ਨਹੀਂ ਕੰਮ ਹੁੰਦਾ, ਕਾਹਨੂੰ ਘਰ ਚ ਕਲੇਸ਼ ਕਰਨਾ, ਠੀਕ ਹੈ ਨਾ?
ਹੂੰ। ਚੱਲ
ਕੱਟੀ ਵੀ ਇੱਥੋਂ ਮਾੜਾ।
ਬੇ ਪੁੱਤ ਜੱਗੀ, ਦੇਖ ਪੁੱਤ, ਹੁਣ ਤੈਂ ਹੀ ਦੇਖਣਾ ਹੈ। ਤੇਰਾ ਬਾਪੂ ਤਾਂ ਯਾਤਰਾ ਤੇ ਵਗ ਗਿਆ, ਉਹ ਤਾਂ ਭਾਈ ਮੁੜਦਾ ਨਹੀਂ ਹੁਣ 2 ਮਹੀਨੇ ਹੈ।
ਹਾਂ ਬੇਬੇ, ਉਹ ਤਾਂ ਮੈਨੂੰ ਪਤਾ ਹੀ ਆ, ਉਹ ਤਾਂ 2-2.5 ਮਹੀਨੇ ਲੱਗ ਜਾਣਗੇ।
ਹਾਂ, ਲੱਗ ਜਾਣਗੇ। ਚੱਲ ਕੋਈ ਨਾ, ਰੱਬ ਦਾ ਹੀ ਨਾਂ ਆ ਉੱਥੇ ਵੀ।
ਹਾਂ ਹਾਂ, ਇਹ ਤਾਂ ਹੈ।
ਨਾਲੇ ਨਾ ਉਹਨਾਂ ਦਾ ਉਹ ਠੇਕੇ ਵਾਲਾ ਦਾ ਫੋਨ ਆਇਆ ਸੀ।
ਅੱਛਾ, ਉਹ ਪੈਸਿਆਂ ਨੂੰ ਕਹਿੰਦੇ ਹੋਣੇ।
ਹਾਂ, ਪੈਸਿਆਂ ਨੂੰ।
ਹਾਂ, ਠੇਕਾ ਨਹੀਂ ਦੇਣਾ 10 ਲੱਖ ਰੁਪਈਆ ਆਪਾਂ ਨੇ।
ਅੱਛਾ।
ਉਹ ਮੇਰੀ ਗੱਲ ਸੁਣ, ਮੈਂ ਨਾ ਮਾਸੜ ਨੂੰ ਫੋਨ ਕਰਦਾ, ਉਹ ਵਿਹਲਾ ਹੀ ਹੁੰਦਾ, ਉੱਥੋਂ ਫੜ ਲਿਆ ਆੜ੍ਹਤੀ ਤੋਂ।
ਹਾਂ, ਆਹੋ, ਤੇਰੇ ਮਾਸੜ ਨੂੰ ਕਰਦੇ ਕਰ।
ਆੜ੍ਹਤੀ ਨੂੰ ਮੇਰਾ ਕਿਹਾ ਹੋਇਆ, ਉਹ ਆਪੇ ਫੜਾ ਦੇਣਗੇ, ਬਹੁਤ ਠੀਕ ਨੇ। ਮਾਸੜ ਵੀ ਉੱਥੇ ਹੀ ਗੇਰਦਾ ਫਸਲ।
ਅੱਛਾ, ਚੱਲ ਚੱਲ ਵਧੀਆ, ਸਹਾਰਾ ਲੱਗ ਗਿਆ ਫਿਰ ਤਾਂ ਤੈਨੂੰ, ਨਾਲ ਆ ਸਿਆਣਾ ਬੰਦਾ ਤੂੰ।
ਹਾਂ, ਉਹ ਆਉਂਦਾ ਹੁੰਦਾ ਫੜ ਲਿਆਊ ਆਪੇ। ਹੋਰ ਮੈਨੂੰ ਨਾਲੇ ਤਾਂ ਮੈਂ ਆਉਂਗਾ ਪਿੰਡ 'ਚ ਰੇਹ ਰੂ ਦਾ ਪਤਾ ਕਰਨ, ਮੈਨੂੰ ਦੋ ਤਿੰਨ ਕੰਮ ਹੋਰ ਨੇ।
ਅੱਛਾ,
ਉਹ ਪੈਸੇ ਫੜਾ ਕੇ ਜਾਊਗਾ, ਤੂੰ ਆਪਦੇ ਸਾਂਭ ਲਈ ਬੋਚ ਕੇ।
ਹੌਲੀ ਬੋਲ, ਉਹਨੂੰ ਜੇ ਸੁਣ ਗਿਆ ਕਿ ਨਾ, ਪਹਿਲਾਂ ਆਪਣੇ ਨਾਲ ਬਣੀ ਹੋਈ ਹੈਗੀ।
ਚੱਲ ਕੋਈ ਗੱਲ ਨਹੀਂ, ਮੈਂ ਹੁਣੇ ਫੋਨ ਕਰ ਦਾਂਗਾ, ਮਾਸੜ ਨੂੰ ਫੋਨ ਕਰਦਾ।
ਹਾਂ, ਉਹਨੂੰ ਉਰੀ ਬੁਲਾ ਲਾ ਸਿੱਧਾ ਹੀ, ਉਹਦੇ ਵੀ ਉਹਦੀ ਖੜਾ ਖੜਾ ਮੁੜ ਗਿਆ ਉਹ।
ਹੈਲੋ, ਹਾਂਜੀ ਮਾਸੜ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਮਾਸੜ ਜੀ ਕਿੱਥੇ ਹੋ? ਅੱਛਾ, ਸੰਗਰੂਰ ਆਏ ਹੋਏ ਹੋ। ਤੁਸੀਂ ਇੱਕ ਕੰਮ ਕਰੋ ਨਾ ਅੱਜ ਮੇਰਾ, ਹਾਂ ਨਾ ਨਾ, ਮੇਰਾ ਬਾਪੂ ਤਾਂ ਹੈ ਨਹੀਂ, ਉਹ ਤੁਹਾਨੂੰ ਪਤਾ ਤਾਂ ਯਾਤਰਾ ਤੇ ਗਿਆ। ਤੁਸੀਂ ਐਂ ਕਰੋ ਨਾ, ਉਹ ਗੋਪਾਲ ਆੜਤੀ ਉਹਦਾ ਨਾ 10 ਲੱਖ ਰੁਪਇਆ ਫੜ ਲਿਓ। ਹਾਂ, ਉਹ ਫੜ ਕੇ ਨਾ ਔਰ ਆਪਣੇ ਘਰੇ ਫੜਾ ਦਿਓ ਬੇਬੇ ਨੂੰ। ਮੈਨੂੰ ਦੋ ਤਿੰਨ ਕੰਮ ਨੇ, ਮੇਰਾ ਟਾਈਮ ਨਹੀਂ ਲੱਗ ਰਿਹਾ ਜਮੀ। ਆੜਤੀ ਉਹਦੇ ਗੱਲ ਹੋਈ ਹੈ ਮੇਰੀ, ਆੜਤੀ ਨਾਲ ਮੇਰੀ ਗੱਲ ਹੋਈ ਹੈ, ਤੁਹਾਨੂੰ ਕੁਝ ਨਹੀਂ ਕਹਿੰਦਾ। ਹਾਂ ਹਾਂ, ਬੇਸ਼ੱਕ ਮੇਰੇ ਨਾਲ ਗੱਲ ਕਰਾਓ ਤਾਂ ਵੀ ਕੋਈ ਗੱਲ ਨਹੀਂ, ਠੀਕ ਹੈ ਨਾ? ਤੁਸੀਂ 10 ਲੱਖ ਰੁਪਇਆ ਫੜ ਕੇ ਨਾ ਬੇਬੇ ਨੂੰ ਘਰੇ ਫੜਾ ਜਾਓ, ਮੈਨੇ ਠੇਕੇ ਵਾਲੇ ਦਾ ਭਰਨਾ ਗਾ, ਭੁੱਲ ਨਾ ਜਾਇਓ, ਮੈਨੂੰ ਬਹੁਤ ਕੰਮ ਨੇ ਹੋਰ।
ਕਹਿੰਦੀ ਬਹੂ ਸਾਹਮਣੇ ਨਾ ਫੜਾਈ।
ਠੀਕ ਆ।
ਹਾਂ, ਉਹਨੂੰ ਮਾਸੜ ਨੂੰ ਕਹਿਣਾ ਤੀ ਕਹੇ ਇਹਦੇ ਸਾਹਮਣੇ ਨਾ ਫੜਾ ਦੀ ਕਿਤੇ, ਕਹਦੇ ਪੈਸੇ ਪੜਦੇ ਨਾਲ ਫੜਾ ਦੇ ਮੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਸਿਆਣਾ, ਉਹ ਤਾਂ ਆਪੇ ਪੜ੍ਹਿਆ ਲਿਖਿਆ ਬੇਬੇ, ਤੂੰ ਕਾਹਨੂੰ ਫਿਕਰ ਕਰਦੀ ਹੈ, ਠੀਕ ਹੈ ਨਾ? ਲੈ ਚੱਲ, ਮੈਂ ਨਾਲ ਤਾਂ ਰੇਹ ਰੂ ਦਾ ਪਤਾ ਕਰਿਆ ਮੈਂ।
ਚਾਹ ਕਰਕੇ ਦੇ ਮੈਂ ਘੁੱਟ।
ਨਾ ਨਾ, ਕੋਈ ਕਾਸੇ ਦੀ ਲੋੜ ਨਹੀਂ, ਮੈਨੂੰ ਐ ਨਹੀਂ ਪਤਾ ਕਿੰਨਾ ਕੁ ਟਾਈਮ ਲੱਗ ਜੇ, ਠੀਕ ਹੈ ਨਾ?
ਚੱਲ ਚੰਗਾ ਵਗ ਜਾ।
ਹਾਂ, ਤੂੰ ਆਪਦਾ ਗੌਰ ਨਾਲ ਰਹੀਂ, ਠੀਕ ਹੈ ਨਾ?
ਨਾ ਕੋਈ ਨਾ, ਤੇਰਾ ਮਾਸੜ ਤਾਂ ਆਊਗਾ ਹੀ ਕੋਈ ਨਾ।
ਮੇਰਾ ਮਾਸੜ ਆ ਰਿਹਾ, ਠੀਕ ਹੈ ਨਾ?
ਹਾਂ,
ਪੈਸੇ ਫੜਾ ਦੂ, ਤੂੰ ਸਾਂਭ ਲਈ ਆਪਦਾ ਗੌਰ ਨਾਲ, ਠੀਕ ਹੈ ਨਾ?
ਮੈਂ ਸਾਂ ਦੇਖ ਲੈ ਕੰਮੇ ਕੰਨ ਕਰ ਰੱਖਿਆ, ਦੇਖ ਤਾਂ ਲੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਚੱਲ ਠੀਕ ਹੈ ਬੇਬੇ।
ਚੱਲ ਕੋਈ ਨਾ, ਠੀਕ ਆ ਪੁੱਤ, ਵਗ ਜਾ ਤੂੰ, ਧਿਆਨ ਨਾਲ ਜਾਈ।
ਇੰਨਾ ਗੁੱਸਾ ਆ ਦੇਖ ਲਾ, ਆਲੂ ਸਮਾਰਨ ਨੂੰ ਕਹਿ ਕੇ ਗਈ ਸੀ ਵੀ ਗੰਢਿਆਂ ਦੇ ਜਿਹੜੀਆਂ ਭੁੱਖਾਂ ਆ ਰਹੀਆਂ ਨੇ। ਨਹੀਂ ਕਿਰਨਾ, ਆ ਗੱਲ ਸੁਣ ਮੇਰੀ।
ਹਾਂ ਮਾਂ।
ਹਾਂ ਮਾਂ ਨਾ ਲਾਵਾ ਲੁਤਰੀਏ, ਐਡਾ ਡੰਡਾ ਤੇਰੇ ਬੋਲਣ ਨੂੰ ਲੱਗਿਆ ਹੋਇਆ, ਤੈਨੂੰ ਆ ਗੰਢੇ ਨਹੀਂ ਦਿਸਦੇ?
ਕੋਈ ਨਾ ਮਾਂ, ਸਮਾਰ ਦਿੰਨੀ ਹੈਗੀ। ਮੇਰਾ ਨਾ ਸਿਰ ਜਿਹਾ ਦੁਖਦਾ ਸੀਗਾ, ਮੈਂ ਤਾਂ ਹੀ ਅੰਦਰ ਬੈਠੀ ਸੀਗੀ।
ਗੋਲੀ ਗੋਲੀ ਡੱਫ ਲੈ ਕੋਈ, ਸਿਰ ਦੁਖਦਾ ਜੇ।
ਕੋਈ ਨਾ, ਗੋਲੀ ਤਾਂ ਲੈ ਲੈਣੀ ਆ ਮੈਂ। ਆਹ ਤੁਰਿਆ ਆਉਂਦਾ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਤਾਈ?
ਹੋਰ ਠੀਕ ਹੈ ਤੂੰ?
ਹਾਂ ਠੀਕ ਆ ਤਾਈ।
ਤੇਰੀ ਬੇਬੇ ਠੀਕ ਹੈ ਘਰੇ?
ਹਾਂ ਹਾਂ, ਠੀਕ ਨੇ, ਠੀਕ ਨੇ।
ਚੱਲ ਵਧੀਆ।
ਹੋਰ ਭਾਬੀ, ਤੈਂ ਕਿਵੇਂ ਮੂੰਹ ਲਾਲ ਜਿਹਾ ਕਰ ਰੱਖਿਆ ਹੈ?
ਵਿਆਹ ਕਰਾਉਂਦਾ ਚੈਰੀ ਜੀ ਲੈ ਕੇ ਆਇਆ ਤੀ ਜੱਗੀ, ਉਹ ਖਾਈ ਜਾਂਦੀ ਆ, ਡੱਫੀ ਜਾਂਦੀ ਆ ਅੰਦਰ ਵੜ ਵੜ ਕੇ। ਨਹੀਂ ਕਿਸੇ ਨੂੰ ਦੇਣੀ ਆ ਖਾਣ ਨੂੰ? ਆ ਦੇਖ ਲੈ ਮੂੰਹ ਕਵੇਂ ਬੱਕਰੇ ਵਾਂਗੂ ਲਾਲ ਕਰਿਆਗਾ।
ਲੈ ਤੂੰ ਤਾਂ ਭਾਬੀ ਕਰਮਾਂ ਵਾਲੀ ਐ, ਜਿਹੜਾ ਤੈਨੂੰ ਘਰ ਵਾਲੇ ਦੇ ਨਾਲ ਨਾਲ ਇੰਨੀ ਵਧੀਆ ਸੱਸ ਮਿਲੀ ਐ, ਜਿਹੜਾ ਤੇਰਾ ਇੰਨਾ ਧਿਆਨ ਰੱਖਦੇ ਨੇ।
ਹਾਂ ਬਾਈ, ਜਿਹੋ ਜੀ ਮੈਨੂੰ ਸੱਸ ਮਿਲੀ ਹੈ ਨਾ, ਮੈਂ ਤਾਂ ਕਹਿੰਦੀ ਆ ਸਾਰਿਆਂ ਨੂੰ ਇਹੋ ਜਿਹੀ ਸੱਸ ਮਿਲੇ।
ਦੇਖ ਲੈ, ਚੰਗਾ ਖਾਂਦੀ ਆ, ਚੰਗਾ ਪਹਿਨਦੀ ਆ, ਕਦੇ ਇਹਨੂੰ ਅਸੀਂ ਖਾਣ ਨੂੰ ਨਹੀਂ ਰੋਕਿਆ, ਪਹਿਨਣ ਨੂੰ ਨਹੀਂ ਰੋਕਿਆ ਹੈ। ਕਹਿੰਦੇ ਜਿੰਨਾ ਵਧੀਆ ਟਾਈਮ ਕੱਢਦੀ ਹੈਗੀ, ਓਨੀ ਉਹ ਕਰਦੀ ਆ। ਦੇਖ ਲੈ ਭਗਾਉਂਦੀ ਉਹ ਭਗਾਉਂਦੀ ਹੈ ਇਹਦਾ ਮਤਲਬ।
ਨਾ ਨਾ, ਮੈਨੂੰ ਪਤਾ ਤਾਈ, ਤੁਸੀਂ ਬਹੁਤ ਧਿਆਨ ਰੱਖਦੇ ਹੋ ਫਿਰ। ਹਾਂ ਹਾਂ, ਨਾ ਚੱਲ ਕੋਈ ਨਹੀਂ।
ਹਾਂ, ਤੈਨੂੰ ਪਿੱਛੋਂ ਪਤਾ ਕੀ ਕਹਿ ਰਹੀ ਹੈ ਇਹ? ਗੱਲ ਦਾ ਅੰਤਰ ਕੱਢਿਆ ਤਾਂ ਇਹਦਾ ਮਤਲਬ ਵੀ ਧਿਆਨ ਨਹੀਂ ਰੱਖਦੇ ਵੀ ਜਿੰਨੀ ਵਧੀਆ ਸੱਸ ਮੈਨੂੰ ਮਿਲੀ ਹੈ ਸਭ ਨੂੰ ਮਿਲੇ। ਮਾੜੀ ਹੈ ਇਹਦੇ ਮੂਹਰੇ ਤਾਂ ਮੈਂ।
ਨਹੀਂ ਨਹੀਂ ਤਾਈ, ਤੈਨੂੰ ਵੀ ਵਹਿਮ ਹੈ, ਭਾਬੀ ਤਾਂ ਇੰਨੀ ਸਾਊ ਆ।
ਨਾ ਮਾਂ, ਮੈਂ ਤੈਨੂੰ ਕਦੇ ਕਿਹਾ ਮਾੜੀ? ਆ ਦੇਖ ਲਓ ਬਾਈ, ਜੇ ਮੈਂ ਚੰਗੀ ਕਹਿੰਦੀ ਆ ਤਾਂ ਵੀ ਮਾੜੀ ਵੱਜਦੀ ਆ, ਜੇ ਮਾੜੀ ਕਹੂੰਗੀ ਫਿਰ ਤਾਂ ਮੈਂ ਬੁਰੀ ਲੱਗਣੀ ਹੋਈ ਆ ਸਭ ਨੂੰ।
ਚੱਲ ਬਸ, ਘਰ ਦੇ ਪਰਦੇ ਰੱਖ ਲਿਆ ਕਰ। ਹਾਂ, ਤੂੰ ਦੱਸ ਪੁੱਤ, ਕੰਮ ਆਇਆ ਸੀ ਕੋਈ?
ਉਹ ਚੱਲ ਤੁਸੀਂ ਕਿੱਥੋਂ ਛੇੜ ਕੇ ਬਹਿ ਗਏ? ਮੈਂ ਤਾਂ ਦਾਲ ਲੈਣ ਆਇਆ ਸੀਗਾ।
ਅੱਛਾ, ਕੋਈ ਨਾ ਲੈ ਜਾ ਦਾਲ ਤਾਂ।
ਹਾਂ, ਬੀਬੀ ਨੇ ਅੱਜ ਬਣਾਈ ਨਹੀਂ ਹੈਗੀ, ਮੈਂ ਕਿਹਾ ਦਾਲ ਪਾ ਦੋ।
ਅੱਛਾ, ਕੋਈ ਨਾ ਲੈ ਜਾ ਪੁੱਤ, ਇਹ ਵੀ ਤੇਰੀ ਘਰ ਹੈ।
ਹਾਂ
ਤੂੰ ਐ ਕਰ ਨੀ, ਉਹ ਫਰਿੱਜ 'ਤੇ ਜਿਹੜੀ ਦਾਲ ਪਈ ਆ ਨਾ, ਉਹ ਸਾਰੀ ਇਹਨੂੰ ਦੇ ਦੇ, ਮੁੰਡੇ ਨੂੰ ਲੈ ਜੂਗਾ।
ਕੋਈ ਨਾ ਮਾਂ, ਦੇ ਦਿੰਨੀ ਆਗੀ।
ਹਾਂ, ਸਾਰੀ ਫੜਾ ਦੇ ਚੰਗਾ।
ਠੀਕ ਆ, ਠੀਕ ਆ।
ਚੱਲ ਲੈ ਜਾ ਪੁੱਤ, ਖਾ ਲਿਓ ਰੋਟੀ।
ਹਾਂ ਹਾਂ। ਭਾਬੀ ਗੱਲ ਸੁਣ,
ਹਾਂ ਬਾਈ।
ਤੂੰ ਤਾਂ ਇੰਨੇ ਰਿਸ਼ਤੇ ਕਰਾ ਤੇ, ਮੈਂ ਵੀ ਕੱਲਾ ਕੱਲਾ ਮੁੰਡਾ, ਮੈਨੂੰ ਵੀ 6-7 ਕਿੱਲੇ ਆਉਂਦੇ ਨੇ। ਤੂੰ ਮੇਰੇ ਵਾਸਤੇ ਵੀ ਕੋਈ ਦੇਖ ਲੈ ਸੋਹਣੀ ਜੀ ਆਪਦੇ ਵਰਗੀ।
ਅੱਛਾ, ਮੇਰੇ ਵਰਗੀ ਭਾਲਦਾ ਹੈ ਤੂੰ? ਨਾ ਮੇਰੀ ਗੱਲ ਸੁਣ, ਕੁੜੀਆਂ ਕਿਤੇ ਧਰੀਆਂ ਪਈਆਂ ਨੇ, ਝਾੜਾਂ ਨੂੰ ਨਹੀਂ ਲੱਗਦੀਆਂ ਵੀ ਤੋੜ ਹੀ ਲਿਆਉਣੀਆਂ ਨੇਗੀਆਂ, ਬਥੇਰੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਨੇ।
ਉਹ ਚੱਲ ਭਾਬੀ, ਤੇਰੀ ਨਿਗਾਹ 'ਚ ਤਾਂ ਬਥੇਰੀਆਂ ਹੋਣਗੀਆਂ, ਤੂੰ ਤਾਂ ਇਹ ਕੰਮ ਕਰਦੀ ਐ।
ਹਾਂ ਬੇ ਮੇਰੀ ਗੱਲ ਸੁਣ, ਅੱਜ ਕੱਲ ਤਾਂ ਲੋਕ ਕੁੜੀਆਂ ਚੰਗੇ ਭਲਿਆਂ ਦੇ ਨਹੀਂ ਵਿਆਹ ਕਰਾਉਂਦੀਆਂ ਆ, ਤੇਰੇ ਵਰਗੇ ਸਿੱਧਰੇ ਨਾਲ ਕਿੱਥੋਂ ਕਰਾ ਲੈਣਗੀਆਂ ਹੈ?
ਕਮਾਲ ਗੱਲ ਕਰਦੀ ਆ ਭਾਬੀ। ਤੂੰ ਮੇਰੀ ਗੱਲ ਸੁਣ, ਜਿਹੜਾ ਬੰਦਾ ਜੇਬ 'ਚ 50,000 ਰੁਪਈਆ ਲੈ ਕੇ ਘੁੰਮਦਾ ਹੋਵੇ, ਭਲਾ ਉਹ ਸਿੱਧਰਾ ਹੋ ਸਕਦਾ ਹੈ?
ਨਾ ਨਾ, 50,000 ਦੇਖਾਂ।
ਆਹੋ।
ਅੱਛਾ, ਮੂੰਹ ਮੈਂ ਮਰ ਜਾ, ਲੈ ਬੇ।
ਨਾ ਭਾਬੀ, ਮੇਰੀ ਗੱਲ ਸੁਣ, ਤੂੰ 50,000 ਤਾਂ ਫੜ ਲਿਆ, ਮੈਨੂੰ ਨਾ ਤਾਂ ਤੇ ਕੁੜੀ ਦਿਖਾਈ, ਤੂੰ ਫੋਟੋ ਹੀ ਦਿਖਾ ਦੇ।
ਹਾਂ। ਬੇ ਫੋਟੋ ਤਾਂ ਤੈਨੂੰ ਮੈਂ ਦਿਖਾ ਦੂੰਗੀ, ਹੁਣ ਤੂੰ ਜਮਾ ਫਿਕਰ ਨਾ ਕਰ, ਸਾਰਾ ਮੇਰੇ ਸਿਰ ਤੇ ਛੱਡ ਦੇ। ਮੈਂ ਤਾਂ ਟਿੱਬੇ ਤੇ ਪਾਣੀ ਚਾੜਿਆ ਲੈ, ਤੂੰ ਫਿਕਰ ਕਾਹਤੋਂ ਕਰਦਾਗਾ? ਦੇਖੀ ਤਾਂ ਸਹੀ, ਕੁੜੀ ਤਾਂ ਮੈਂ ਤੈਨੂੰ ਇੰਨੀ ਸੋਹਣੀ ਦਿਖਾਉਂਗੀ ਵੇ ਆਪਣੇ ਪਿੰਡ ਦੇ ਵਿੱਚ ਨਾ ਕੋਈ ਹੋਣੀ ਨਹੀਂ ਉਹਦੇ ਵਰਗੀ, ਕੂੰਜ ਵਰਗੀ ਕੁੜੀ ਲਿਆ ਕੇ ਦਊਂ ਤੈਨੂੰ।
ਲੈ ਭਾਬੀ।
ਹਾਂ, ਦੇਖ ਮੈਂ ਦਿਖਾਉਣੀ ਆ, ਖੜ ਜਾ।
ਚੱਲ, ਹਾਂ, ਫੋਟੋ ਦਿਖਾ ਦੇ।
ਆ ਸਾਡੀ ਬੁੜੀ ਨੂੰ ਨਾ ਦੱਸਦੀ, ਤੈਨੂੰ ਪਤਾ ਇਹ ਤਾਂ ਪਹਿਲਾਂ ਹੀ ਭਾਨੀ ਮਾਰ ਦਿੰਦੀ ਆ।
ਨਾ ਨਾ, ਨਹੀਂ ਦੱਸਦਾ, ਤੂੰ ਫੋਟੋ ਤਾਂ ਦਿਖਾ।
ਹਾਂ, ਕਹਿੰਦੇ ਹੁੰਦੇ ਆ ਨਾ, ਜੇ ਅਗਲੇ ਦੋ ਸਿਰ ਭਿੜਦੇ ਕੋਈ ਹੀ ਜਰਦਾ ਹੁੰਦਾ, ਇੱਥੇ ਭਾਨੀ ਮਾਰਨ ਵਾਲੇ ਤਾਂ ਥਾਂ ਥਾਂ ਤੇ ਬੈਠੇ ਨੇ।
ਗੱਲ ਪੱਕੀ ਹੈ ਭਾਬੀ ਤੇਰੀ।
ਹਾਂ, ਤੂੰ ਮੈਨੂੰ ਐਂ ਦੱਸ, ਜਿਹੜੀ ਆਹ ਕੁੜੀ ਆ, ਦੱਸ ਤੈਨੂੰ ਕਿਹੋ ਜਿਹੀ ਲੱਗੀ ਆ?
ਆਹ ਕੁੜੀ ਇੰਨੀ ਸੋਹਣੀ!
ਹਾਂ ਵੇ ਸੋਹਣੀ ਤਾਂ ਬਥੇਰੀ ਆ, ਤਾਂ ਹੀ ਤਾਂ ਮੈਂ ਤੈਨੂੰ ਰਿਸ਼ਤਾ ਕਰਾਉਣਾ ਇਹਦਾ।
ਵਾਹ ਭਾਬੀ, ਮੈਨੂੰ ਤਾਂ ਯਕੀਨ ਹੋ ਗਿਆ ਤੂੰ ਬਹੁਤ ਸੰਸਕਾਰੀ ਐ। ਮੈਨੂੰ ਪਤਾ ਹੈ ਤੂੰ ਆਪਦੇ ਵਰਗੀ ਮੈਨੂੰ ਲੈ ਕੇ ਆਏਂਗੀ। ਇਹ ਤਾਂ ਮੈਨੂੰ ਤੇਰੀ ਵਰਗੀ ਲੱਗਦੀ ਐ, ਸੁਭਾਅ ਦੀ ਵੀ ਤੇਰੇ ਵਰਗੀ ਲੱਗਦੀ ਐ।
ਵੇ ਤੂੰ ਮੇਰੇ ਤੇ ਕਾਹਨੂੰ ਡੋਰੇ ਡਾਲੀ ਜਾਨਾਗਾ? ਮੈਂ ਤਾਂ ਤੈਨੂੰ ਆਪਦੇ ਨਾਲੋਂ ਵੀ ਸੋਹਣੀ ਲਿਆ ਕੇ ਦਊਂਗੀ, ਨਾ ਤਾਂ ਕੋਈ ਪਿੰਡ 'ਚ ਉਹੋ ਜਿਹੀ ਹੋਣੀ ਆ ਨਾ ਹੈਗੀ ਆਗੀ। ਦੇਖੀ ਤਾਂ ਸਹੀ, ਤੇ ਦੁਨੀਆ ਤਾਂ ਨਾ ਖੜ ਖੜ ਜਦੋਂ ਦੇਖੂ ਕਿਹਾ ਕਰੂਗੀ ਵੀ ਆਹ ਕਿਹਦੇ ਘਰ ਵਾਲੀ ਜਾਂਦੀ ਆ। ਤੇ ਜਦੋਂ ਦੋਨੇ ਜਾਇਆ ਕਰੋਗੇ ਨਾ, ਆਪਦੇ ਤੋਂ ਦੀ ਮਿਰਚਾਂ ਮਾਰ ਕੇ ਸਿੱਟਿਆ ਕਰਿਓ। ਹਾਂ
ਇਹੀ ਤਾਂ ਗੱਲ ਹੈ ਭਾਬੀ, ਮੈਂ ਵੀ ਸ਼ਰੀਕਾਂ ਦੀ ਹਿੱਕ ਤੇ ਦੀਵਾ ਬਾਲੂ ਦੀਵਾ।
ਹਾਂ ਵੇ ਚੱਲ ਮੈਨੂੰ ਐਂ ਦੱਸ, ਫਿਰ ਵਿਆਹ ਤਾਂ ਤੇਰਾ ਮੈਂ ਕਰਾ ਦੂੰਗੀ ਹਨਾ, ਰੋਟੀ ਤਾਂ ਤੇਰੇ ਪੱਕਦੀ ਹੋ ਜੂ, ਤੈਨੂੰ ਪਤਾ ਹੁਣ ਤਾਂ ਤੁਹਾਡੇ ਲਵੇ ਕੋਈ ਖੜਦਾ ਨਹੀਂ। ਚੱਲ ਜ਼ਮੀਨ ਕਿੰਨੇ ਕੁ ਕਿੱਲੇ ਆ ਤੇਰੇ ਨਾਲ?
ਹੈਗੀ 6.5 ਕਿੱਲੇ ਨੇ।
ਅੱਛਾ, 6.5 ਕਿੱਲੇ ਜ਼ਮੀਨ ਵੀ ਆ।
ਹਾਂ,
ਚੱਲ ਕੋਈ ਨਾ, ਹੁਣ ਤੂੰ ਫਿਕਰ ਨਾ ਕਰ, ਰਿਸ਼ਤਾ ਤੇਰਾ ਹੋਇਆ ਲੈ, ਠੀਕ ਆ? ਤੇ ਵਿਆਹ ਨੂੰ ਫਿਰ ਮੈਨੂੰ ਵੀ ਕੁਛ ਪਾ ਦੀ।
ਕੋਈ ਨਾ, ਤੂੰ ਫਿਕਰ ਨਾ ਕਰ, ਤੈਨੂੰ ਨਮਾ ਦਿਆਂਗੇ ਸਿਆਣੇ ਨਾਲ। ਕਿਉਂ ਫਿਕਰ ਕਰਦੀ ਐ?
ਹਾਂ ਵੇ ਚੱਲ ਕੋਈ ਨਾ, ਤੈਨੂੰ ਮੈਂ ਸਬਜ਼ੀ ਲਿਆ ਕੇ ਦਿੰਨੀ ਆ, ਸਾਡੇ ਆਲੂ ਮਟਰਾਂ ਦੀ ਸਬਜ਼ੀ ਬਣੀ ਹੋਈ ਆ, ਲਿਆ ਦਿੰਨੀ ਆ, ਨਾਲੇ ਰੋਟੀ ਰੱਜ ਕੇ ਖਾ ਲਈ ਆ, ਖਾਇਆ ਪੀਆ ਕਰ, ਢਾਈ ਜਣਿਆ ਸਿਹਤ ਬਣਾ ਲਾ। ਹਾਂ
ਜਿੰਨਾ ਚਿਰ ਵਿਆਹ ਨਹੀਂ ਹੁੰਦਾ ਤੂੰ ਹੀ ਬਣਾ ਕੇ ਦੇ ਦਿਆ ਕਰ, ਘਿਓ ਘੂ ਪਾ ਦਿਆ ਕਰ ਮਾੜਾ ਮੋਟਾ ਵੱਧ।
ਵੇ ਘਿਓ ਤਾਂ ਮੈਂ ਪਾ ਕੇ ਦੇ ਦੂੰਗੀ ਨਾ, ਮੈਂ ਤੈਨੂੰ ਐਂ ਕਹਿੰਦੀ ਆਗੀ ਆ, ਹੋਰ ਕਿਸੇ ਕੋਲੇ ਭਾਫ ਨਾ ਕੱਢਦੀ।
ਜਮੀ ਨਹੀਂ ਕਿਸੇ ਕੋਲੇ ਕਹਿੰਦਾ, ਜਮੀ ਚਿੰਤਾ ਨਾ ਕਰ।
ਹਾਂ ਹਾਂ ਚੱਲ ਕੋਈ ਨਾ ਕੋਈ ਨਾ, ਆ ਲੈ ਫੜ ਸਬਜ਼ੀ, ਆ ਫੜ, ਤੂੰ ਭੱਜ ਜਾ, ਸਾਡੀ ਬੁੜੀ ਨਾ ਆ ਦੇਖ ਲੈ ਆਲੇ ਦੁਆਲੇ ਦੇਖਦੀ ਹੋਣੀ ਆ, ਭੱਜ ਜਾ ਤੂੰ।
ਬਸ ਤੂੰ ਮੇਰਾ ਕੰਮ ਕਰਾ ਦੀ। ਹਾਂ ਚੱਲ, ਮੇਰਾ ਕੰਮ ਯਾਦ ਰੱਖੀ, ਛੇਤੀ ਕਰਾ ਦੀ।
ਹਾਂ ਹਾਂ ਹਾਂ, ਮੈਂ ਮਰ ਜਾ, 50,000 ਰੁਪਈਆ।